ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਹੋਲੀ ਅਤੇ ਹੋਲੇ ਮਹੱਲੇ ਦੀਆਂ ਲੱਖ ਲੱਖ ਮੁਬਾਰਕਾਂ। ਅੱਜ ਹੋਲੀ ਹੈ ਜੀ ਤੇ ਕੱਲ੍ਹ ਨੂੰ ਹੋਲਾ ਮਹੱਲਾ ਸ੍ਰੀ ਅਨੰਦਪੁਰ ਸਾਹਿਬ। ਠਾਠਾਂ ਮਾਰਦਾ ਇਕੱਠ ਹੋਇਆ ਵਾ ਜੀ, ਆਪਣੀਆਂ ਸਿੱਖ ਸੰਗਤਾਂ ਸਾਰੀਆਂ ਉੱਥੇ ਪਹੁੰਚੀਆਂ ਹੋਈਆਂ। ਮਹਾਰਾਜ ਅੱਗੇ ਬੇਨਤੀ ਹੈ ਵੀ ਜਿਹੜੇ ਭਾਈ ਆਪਣੇ ਘਰ ਤੋਂ ਤੁਰ ਰਹੇ ਆ ਉੱਥੇ ਨੂੰ ਨਮਸਕਾਰ ਕਰਨ, ਕਿਸੇ ਪਰ ਕੋਈ ਔਣ ਤਾਣੀ ਨਾ ਆਵੇ, ਸਾਰੇ ਸਹੀ ਸਲਾਮਤ ਆਪਣੇ ਘਰ ਵਾਪਸ ਉੱਦਾਂ ਹੀ ਪਹੁੰਚ ਜਾਣ। ਜਿੰਨੇ ਖੁਸ਼ੀ ਖੁਸ਼ੀ ਉੱਥੇ ਮੱਥਾ ਟੇਕਣਗੇ, ਆਪਣੀਆਂ ਅਰਦਾਸਾਂ ਬੇਨਤੀਆਂ ਕਰਨਗੇ, ਸਾਰੇ ਦੀਆਂ ਬੇਨਤੀਆਂ ਮਹਾਰਾਜ ਪੂਰੀਆਂ ਕਰਨ ਤੇ ਆਪਣੇ ਸਹੀ ਸਲਾਮਤ ਘਰ ਪਹੁੰਚਣ। ਤੇ ਇੱਕ ਦੋ ਐਕਸੀਡੈਂਟ ਹੋਏ ਵੀ ਆ, ਚਲੋ ਜਿਨ੍ਹਾਂ ਦੇ ਸੱਟਾਂ ਫੇਟਾਂ ਵੱਜੀਆਂ, ਜਿਨ੍ਹਾਂ ਦੇ ਜੀਅ ਵਿੱਚ ਤੇ ਚਲੇ ਵੀ ਗਏ, ਮਹਾਰਾਜ ਸਭ ਨੂੰ ਸੁਮੱਤ ਬਖਸ਼ੇ, ਸਾਰਿਆਂ ਦੇ ਉੱਪਰ ਆਪਣੀ ਛਤਰ ਛਾਇਆ ਬਰਕਰਾਰ ਰੱਖੇ। ਤੇ ਅੱਜ ਤੁਹਾਨੂੰ ਪਤਾ ਵੀ ਛੋਟੀਆਂ ਛੋਟੀਆਂ ਖੁਸ਼ੀਆਂ ਅਸੀਂ ਸੈਲੀਬ੍ਰੇਸ਼ਨ ਕਰੀ ਹੋ ਜਾਂਦੇ ਆ ਆਪਣੇ ਪਰਿਵਾਰ ਦੇ ਵਿੱਚ। ਅੱਜ ਹੋਲੀ ਖੇਲੀ ਜੀ, ਤੇ ਹੁਣ ਉਹ ਵੀਡੀਓ ਤੁਸੀਂ ਕਰਿਓ ਇੰਜੋਏ। ਖੇਲੀ ਸੁੱਕੇ ਰੰਗ ਨਾਲ ਆ ਵੀ ਮਤਲਬ ਲੈ ਕੇ ਤਾਂ ਰੰਗ ਇਹੀ ਕਹਿ ਕੇ ਵੀ ਸਾਡੇ ਸਕਿਨ ਨੂੰ ਕੋਈ ਪ੍ਰੋਬਲਮ ਨਾ ਹੋਵੇ। ਹਾਂ, ਤੇ ਬਾਕੀ ਚੱਲ ਰਹੇ ਜੀ, ਅੱਜ ਸਭ ਪਾਸੇ ਖੁਸ਼ੀਆਂ ਮਨਾ ਰਹੇ ਆ ਲੋਕ। ਮੋਟਰਸਾਈਕਲਾਂ ਪਰ ਮੁੰਡੇ ਖੁੰਡੇ ਨੱਠੇ ਫਿਰਦੇ ਆ, ਕੋਈ ਉੱਧਰ ਰੰਗ ਲਾਉਂਦਾ ਫਿਰਦਾ, ਕੋਈ ਉੱਧਰ। ਤੇ ਇੱਧਰ ਮਹਿਕ ਨੇ ਸਾਡੇ ਆ ਕੇ ਸ਼ੁਰੂਆਤ ਕਰਤੀ ਰੰਗ ਦੀ, ਫਿਰ ਗਾਹਾਂ ਗਾਹਾਂ ਕਿੱਦਾਂ ਕਿੱਦਾਂ ਪ੍ਰੋਗਰਾਮ ਚੱਲਦਾ, ਹੁਣ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਜੀ। ਕਿਆ ਹੋ ਗਿਆ ਤੁਹਾਨੂੰ? ਉਹ, ਕਿਆ ਹੋ ਗਿਆ ਤੁਹਾਨੂੰ?
ਹਾਂ।
ਉਹਨਾਂ ਨੇ ਤਾਂ ਦਰਵਾਜ਼ਾ ਲਾਇਆ।
ਮੈਂ ਇਹਨੂੰ ਕਿਹਾ ਮੈਂ।
ਅਰੇ ਮੈਂ ਖੜ ਜਾ, ਰੀਤ ਕਿੱਥੇ? ਰੀਤ ਨੂੰ ਨਾ ਲਵੇੜੀ, ਉਹਨਾਂ ਨਾਲ ਆਈ।
ਲੈ, ਉਹ ਤੁਹਾਨੂੰ ਲਪੇਟਣਾ, ਤੁਸੀਂ ਉਧਰ ਲੁਕਦੀਆਂ ਫਿਰੀ ਜਾਓ। ਰੀਤ ਕਿੱਥੇ ਲੁਕ ਗਈ? ਉਹ ਰੀਤ ਤਾਂ ਮੈਂ ਲੁਕੋਤੀ।
ਉਹਨਾਂ ਲਵੇੜੀ, ਮੇਰੇ ਨਾਲ ਖੇਡ ਲਾ। ਨਾ, ਰਹਿਣ ਦੇ। ਓਹੋ, ਓਹੋ, ਅੱਖਾਂ 'ਚ ਨਾ ਪਾ।
ਹਾਏ, ਹਾਏ, ਹਾਏ। ਓਏ ਹੋਏ, ਓਏ।
ਲੈ ਮੈਂ ਤੇਰੇ ਤੇ ਲਾ ਦਾਂ।
ਓਏ ਹੋਏ। ਹੈਪੀ ਹੋਲੀ। ਹੈਪੀ ਹੋਲੀ।
ਹੈਪੀ ਹੋਲੀ।
ਇੱਕ ਦੂਈ ਚਾਚੀ ਕਿੱਧਰ ਆ? ਲੱਭ।
ਚਾਚਾ ਦਾ ਤਾਂ ਲਾ ਦੇ। ਦਾਦਾ ਦਾ।
ਤਾਇਆ, ਤਾਇਆ, ਤਾਇਆ।
ਤਾਇਆ ਜੀ ਆ।
ਕਿੱਧਰ ਲੁੱਕ ਗਈ?
ਬਾਥਰੂਮ ਚ ਇੱਧਰ।
ਮੈਨੂੰ ਦੱਸ।
ਹੈਪੀ।
ਇਹਨੂੰ ਕਹਿੰਦੇ ਨੇ ਇੱਜ਼ਤ, ਸਮਝ ਗਏ ਨਾ ਗੱਲ?
ਹਾਂ।
ਉਹ ਬੜਿਆਂ ਦੀ ਇੱਜ਼ਤ ਕਰਨੀ ਚਾਹੀਦੀ ਹੁੰਦੀ ਆ। ਓਹੋ ਆ
ਚਾਚੀ ਕਿੱਥੇ ਗਈ? ਅੰਦਰ।
ਚਾਚੀ ਆ ਜਾ, ਚਾਚੀ ਵੀ ਫੜਾਉਂਦਾ ਤੈਨੂੰ।
ਇਹ ਚਲੇ ਗਿਆ, ਇਹ ਚਲੇ ਗਿਆ, ਇਹ ਕਿੱਥੇ ਗਈ? ਨਾ ਕੁੰਡੀ ਲੱਗੀ ਹੋਈ ਆ।
ਕੁੜੀ ਲੱਗੀ ਵੀ ਆ।
ਰੀਤ ਚਾਚੀ ਆਈ।
ਉਹ ਯਾਰ ਮੈਂ ਕਹਿੰਦਾ ਥੱਲੇ ਉੱਤਰ ਕਿਉਂ ਨਹੀਂ ਪੌੜੀਆਂ ਉਹ।
ਨਹੀਂ, ਉਹ ਮੈਂ ਇੱਧਰ ਲੁਕੀ, ਆਪਣੇ ਘਰ ਵਾਲੇ ਕੋਲੇ ਲੁਕੀ ਵੀ ਆ।
ਹਾਂ।
ਲੈ ਐ ਨਹੀਂ ਪਤਾ ਨਹੀਂ ਜਿਹੜੀ ਪਿੱਛੇ ਆ ਗਈ। ਤੁਸੀਂ ਲੱਭ ਕੇ ਦਿਖਾਓ ਉਹਨੂੰ।
ਹਾਂ।
ਲੈ ਵੀ ਇਹੀ ਗੱਲ ਰਹਿ ਗਈ ਫਿਰ।
ਬੈੱਡਾਂ 'ਚ ਤਾਂ ਨਹੀਂ ਵੜ,
ਵੈਸੇ ਬੈਡਰੂਮ ਉੱਪਰ ਬੈਠਾ, ਇਹਦੇ ਵਿੱਚ ਸਾਹ ਨਹੀਂ ਆਉਂਦਾ ਉਹਨੂੰ।
ਬਾਬੇ ਵਾਲੇ ਕਮਰੇ 'ਚ ਚਲੇ ਗਈ ਉਹ ਪੱਕਾ। ਬਾਬੇ ਵਾਲੇ ਕਮਰੇ 'ਚ ਮੈਂ ਕਿ
ਉਹਨਾਂ ਦਾ ਰੀਤ ਲਵੇੜ ਦੇਣੀ ਉਧਰ ਬੱਲਾ।
ਉਹ ਰੀਤ ਨੇ ਨਾ ਲਾਈ,
ਰੀਤ ਤੇ ਲਾਈ।
ਨਿਗਾਹ ਰੱਖਿਓ ਫੋਨ 'ਚ ਲੱਗੀ
ਉਹ ਨਹੀਂ ਲੱਭਣੀ ਤੁਹਾਨੂੰ ਹੁਣ।
ਨੀਚੇ ਪਿੱਛੇ ਦੇਖਿਓ।
ਸੰਦੀਪ ਨੂੰ ਕਿੰਨਾ ਚਾਅ ਚੜਿਆ ਵੀ ਮੈਂ ਨਿਬੜ ਗਈ, ਦੀਦੀ ਵੀ ਨਿਬੜੇ ਨਾ।
ਹਾਂ,
ਦੇਖ ਤਾਂ ਦੇਖ ਲੈ।
ਇੱਥੇ ਵੀ ਨਹੀਂ ਹੈਗੇ, ਰਸੋਈ ਮਗਰ ਵੀ ਨਹੀਂ।
ਕੁੜੀ ਆ ਫਿਰ ਇੱਥੇ ਆ।
ਹਾਂ
ਟਿੱਕਾ
ਲੈ
ਟਿੱਕਾ।
ਲੈ
ਮੰਮੀ ਕਿੱਥੇ? ਮੰਮੀ
ਉੱਪਰ ਆ, ਉੱਪਰ ਆ।
ਆ ਮੈਂ ਆ ਗਈ।
ਲੈ
ਥੱਲੇ ਫਿਰ ਤਾਂ
ਉਹ ਥੱਲੇ ਨਹੀਂ ਹੋਣੀ ਹੈ ਤਾਂ ਉੱਪਰ ਆ। ਥੱਲੇ ਨਹੀਂ ਹੈਗੇ, ਇੰਨੀ ਫੁਰਤੀ ਨਹੀਂ ਹੈਗੀ ਉਹਨਾਂ 'ਚ ਵੀ ਥੱਲੇ ਉਤਰ ਜੂਗੇ ਉਹ। ਨਾ ਬੇਸਮੈਂਟ 'ਚ ਜਾਣਾ ਉੱਥੇ ਹੋਰ ਕੁਛ। ਐਨੀ ਛੇਤੀ ਪੌੜੀਆਂ ਉਤਰ ਜੂਗੇ ਉਹ। ਇਹ ਹੋ ਸਕਦਾ, ਇਹ ਹੋ ਸਕਦਾ ਵੀ ਬਾਥਰੂਮ 'ਚ, ਪਰ ਨਹੀਂ, ਆ ਤਾਰ ਲੱਗੀ ਵੀ ਮੂਹਰੇ, ਮੈਂ ਲਾ ਕੇ ਗਿਆ। ਉੱਪਰ ਹੈ ਯਾਰ, ਉਰੇ ਨਹੀਂ ਹੈ, ਉੱਪਰ ਆ ਉਹ। ਹਾਂਜੀ
ਮਿਲ ਗਏ।
ਹਾਂ।
ਕਿੱਥੇ ਆ?
ਚਲੋ ਵੀ ਚਲੋ, ਵਜਨ ਘਟ ਜੂ, ਵਜਨ ਘਟ ਜੂਗਾ।
ਕੱਢਦਾ ਲਾਉਣ
ਮਿਲ ਗਈ, ਮਿਲ ਗਈ, ਮਿਲ ਗਈ,
ਮੈਂ ਦਰਵਾਜ਼ਾ ਖੋਲ ਕੇ ਬਾਥਰੂਮ ਵਾਲਾ ਚੜ ਕੇ ਮੈਂ ਕਿਹਾ ਹੁਣ ਸਮਝ ਗਏ ਵੀ ਉਰੇ ਆ।
ਮਿਲ ਗਈ ਜੀ।
ਲਾਉਣਾ ਲਾਉਣੀ ਆ।
ਮੈਂ ਕਿਹਾ ਤਾਂ ਨਾ ਮਿਲ ਗਈ, ਮੈਨੂੰ ਉੱਪਰੋਂ ਦੇਖਿਆ ਤੇ ਕਿੰਨੇ ਚਮਕਦੇ।
ਲੈ ਤੇਰੇ ਵੀ ਲਾ ਦਵਾ।
ਚਲੋ ਭਾਈ, ਇੰਨਾ ਕੁ ਕੰਮ ਤਾਂ ਉਹ ਲੋਕਾਂ ਨੂੰ ਝੂਟਾ ਲਾ ਕੇ ਖੇਲਣ ਦਿੱਤਾ।
ਤੇਰੇ ਵੀ ਲਾ ਦਵਾਂ, ਤੇਰੇ ਵੀ ਲਾ ਦਵਾਂ।
ਇਹ ਕਹਿੰਦੀ ਮੇਰੇ ਨਹੀਂ ਲਾਉਣਾ ਹੈਗਾ।
ਚਲ ਲੱਗ ਗਿਆ ਹੁਣ ਤੱਕ ਟਿੱਕਾ। ਚਲੋ ਬਈ।
ਮੈਨੂੰ ਹੱਥ ਗਈ ਜਿਵੇਂ ਕੋਈ ਤੇ ਕੋਟੇ ਮਾਰ ਕੋਈ ਤੇ
ਮੈਂ ਨਾ ਤੁਹਾਡੇ ਉੱਪਰ ਚੁੰਨੀ ਦੇ ਵਿੱਚ
ਉੱਪਰ ਚੁੰਨੀ ਆਈ ਉੜੇਗੀ।
ਲੈ ਵੀ ਤੇਰਾ ਜ਼ੋਰ ਲੱਗ ਗਿਆ, ਚੀਜ਼ੀ ਖਾ ਕਿਹੜੀ ਖਾਣੀ ਹੁੰਦਾ। ਸਾਰੇ ਨਹੀਂ ਦੇਣੇ ਆਪਣੇ ਚੱਕ ਜਿੰਨੇ ਚੱਕਣੇ।
ਲੱਭਣ ਨੂੰ ਜ਼ੋਰ ਲੱਗ ਗਿਆ।
ਹੈਪੀ ਹੋਲੀ।
ਹੈਪੀ ਹੋਲੀ।
ਲੈ ਮੈਂ
ਅਸੀਂ ਤਾਂ ਬਦਾਮ ਖਿਲਾ ਕੇ ਹੈਪੀ ਹੋਲੀ ਮਨਾਉਂਦੇ ਭਾਈ।
ਲੈ ਸਾਰੇ ਤੇਰੇ ਕੋਲੇ ਆ ਗਏ।
ਮੰਮਾ ਨਹੀਂ ਨਾਲ ਨਾ ਖੇਡਦੇ ਆ? ਮੰਮਾ ਨਾਲ
ਨਾ ਖੇਡਦੇ ਰਹੇ।
ਖੇਡ ਲੈ।
ਖੇਡਦੇ ਨਹੀਂ ਅੱਜ।
ਖੇਡ ਕੇ ਆਈਏ।
ਹੁਣ ਤੁਸੀਂ ਦੇਖਣਾ ਤਾਂ।
ਰਹਿਣ ਦੇ, ਚੱਲ ਤੁਸੀਂ ਜਾਣਾ ਲੇਟ।
ਹਾਂ, ਆਪਾਂ ਨੂੰ ਲੇਟ ਹੋ ਜਾਣਾ ਜਾਣ ਨੂੰ, ਆਪਾਂ ਨੇ ਜਾਣਾ ਵੀ ਹੈ।
ਹਾਂ।
ਲਓ ਜੀ, ਪਹੁੰਚ ਗਏ ਇੱਧਰ ਤੇ
ਮੈਂ ਕਰੀ ਮੰਮੀ ਖੋ ਗਈ ਬਈ।
ਮਹਿਕ ਦੀ ਮੰਮੀ ਖੋ ਗਈ।
ਮੰਮੀ ਬਾਥਰੂਮ ਚ ਹੋਣੀ।
ਨਾ ਲੱਭੋ।
ਉੱਥੇ ਵੀ ਤਾਂ ਮਹਿਕ ਨੇ ਵੀ ਤਾਂ ਲੱਭਿਆ ਹੀ ਹੈ ਕੰਮ।
ਹਾਂ।
ਇੱਧਰ ਅਮਨਾ ਵੀ ਫਿਰਦਾ।
ਅਮਨੇ ਲੈ, ਤੇਰੇ ਤੇ ਰੰਗ ਲਾ ਦਈਏ।
ਲੈ, ਅਮਨ ਨੇ ਵੀ ਲਾਉਣਾ ਤੇ ਹੋਰ ਨੇ ਉਹਨੇ ਭਾਬੀ ਦੇ ਰੰਗ। ਉਹਦਾ ਮੇਰੇ ਪਰ ਉਹਦਾ।
ਉਹ ਰੇਟ ਮੈਂ
ਉਹਦੇ ਨਾਲ ਲਾਈ।
ਰੰਗ ਰਿਹਾ ਰੰਗ ਤੇ।
ਹੋਲੀ ਹੈ।
ਬਰਾਬਰ ਹੋਣਾ ਇਹਦਾ ਭਾਈ ਹੁਣ ਵੀ ਭਾਬੀ।
ਹੋਰ।
ਓਹੋ।
ਉਹ ਵੀ ਲਿਬੜ ਗਈ।
ਮੇਰਾ ਤਾਂ ਮੂੰਹ ਭਰਤਾ ਜੀ। ਹੁਣ ਮੈਂ ਕੈਮਰਾ ਘੁਮਾਵਾਂ।
ਕੈਮਰਾਮੈਨ ਕਾਬੂ ਕਰ ਲਿਆ।
ਚਲੋ ਜੀ ਹਾਲਾਤ ਲੈ।
ਉਹ ਰੰਗ ਦਾ ਹਿੱਲ ਗਿਆ।
ਸਿਰ ਕਾਤੇ ਮੱਥਣ ਲੱਗਿਆ ਮੇਰੇ ਤੇ ਵਾਲਾਂ ਦੀ ਸਮੂਥਿੰਗ ਕਰਨ ਲੱਗਿਆ।
ਕਰਤੀ ਸਬੂਤੀਆਂ।
ਲਵਾਉਣੀ ਕਰਦੀ।
ਕੀ ਰੰਗ ਲੱਗਿਆ?
ਉਹ ਰੰਗ ਦਾ ਇੱਧਰ ਆ ਗਿਆ।
ਚਲ।
ਮੂੰਹ ਮੱਥੋ, ਮੂੰਹ ਮੱਥੋ, ਉਹਦਾ ਮੂੰਹ ਮੱਥੋ। ਮੇਰੇ ਮੱਥਿਆ ਤਾਂ।
ਦੇਖ ਕਿੱਥੇ ਦੇਖ।
ਨੀ ਤੈਂ ਮੇਰਾ ਮੱਥਿਆ ਤਾਂ, ਨੀ ਤੈਂ ਮੇਰਾ ਮੱਥਿਆ ਤਾਂ।
ਆਹ ਦੇਖ ਇੱਧਰ।
ਆ ਮੈਂ
ਬਣਾਤੀ ਇਹਦੀ ਤਾਂ ਬਣਾਤੀ ਹੋਲੀ। ਹੁਣ ਹੁਣ ਰੰਗ ਲਾਈ ਤੂੰ ਸਾਲਾ ਕਿਸੇ ਤੇ।
ਨਹੀਂ।
ਹੁਣ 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 ਤਾਂ ਟੁੰਮ ਇਹਦੇ ਹੀ ਲਾ ਦੇ ਬਸ। ਹੁਣ ਉਧਰ ਤੂੰ ਸਾਰੀ ਲਿਬੜ ਗਈ, ਤੂੰ ਲਬੇੜਨ ਉਹਨੂੰ ਆਈ ਤੀ।
ਚੱਲ ਕੋਈ ਨਾ, ਪਤਾ ਹੀ ਆ ਫਿਰ।
ਚੱਲ।
ਇਹ ਮੇਰੇ ਪੁੱਤ ਦਾ।
ਆ ਜਾ।
ਲੈ ਤੇਰੇ ਬਟਨ ਲਾ ਦਵਾਂ ਅੱਜ ਹੈਂ।
ਅੱਜੇ ਲਾ ਦੋ।
ਲਾ ਦੋ ਛੜੇ ਦੇ।
ਇਹ ਕਹਿੰਦੀ ਮੇਰੇ ਨਾਲ ਲਾਓ।
ਬੱਚੇ ਦਾ 5 ਕਿਲੋ ਭਾਈ ਦਾ ਲਿਆਉਣਾ ਪੈਣਾ ਹੁਣ ਤਾਰਾਂ ਗੁੱਤਰ।
ਨਹੀਂ।
ਅੱਛਾ ਅੱਛਾ।
ਉਹ ਤਾਂ ਫੜਾਤੀ ਭਾਬੀ ਨੇ।
ਲਿਬੜ ਗਿਆ।
ਮੈਂ ਤਾਂ ਨਹਾਉਣਾ ਜਾ ਕੇ।
ਨਾ ਨਾ।
ਮੈਂ ਨਾ ਤਿੰਨ ਬੋਲੀਆਂ ਭਰ ਕੇ ਰਸੋਈ 'ਚ ਰੱਖੀਆਂ ਹੋਈਆਂ ਤੀਆਂ।
ਆ ਦਾ ਮਾਰੂ, ਦਾ ਮਾਰੂ ਲੱਕੀ ਵੀ ਆਇਆ। ਇਹਨੂੰ ਕਹਿੰਦੇ ਸਕੀਮ।
ਤਿੰਨ ਆਪਣੀਆਂ ਜਮਾ ਕਰੀਆਂ ਹੋਈਆਂ ਤੀਆਂ।
ਨਾਲੇ ਤੁਸੀਂ ਦੇਖਿਆ ਨਹੀਂ
ਰਸੋਈ 'ਚ ਵੜ ਗਈ ਮੈਂ ਬੋਲ।
ਆਦਾ ਕੁਛ ਹੋਰੇ ਲੱਗਦੀ ਆ।
ਭੂਤ ਲੱਗਦਾ ਖੜ ਜਾ।
ਹਾਂ ਹਾਂ, ਕੀ ਹੋ ਗਿਆ?
ਚੱਕਿਓ ਉਹਨੂੰ। ਇਹ ਰੌਲੇ ਤੇ ਡਰਦੀ, ਰੌਲੇ ਗੋਲੇ ਤੇ ਡਰਦੀ ਹੈ।
ਕਿਆ ਹੋ ਗਿਆ? ਡੋਗੀ ਤੇ ਡਰਦੀ।
ਕਿਆ ਹੋ ਗਿਆ? ਕਿਆ?
ਇਹ ਮੇਰੇ ਸਿਰ 'ਚ ਕਿਹਨੇ ਰੰਗ ਮੱਥਾ ਟਾਇਆ? ਕੁੱਟ ਪਾਣ ਨੇ ਇਹਨੇ ਰੰਗ ਮੱਥਾ ਮੇਰੇ ਸਿਰ 'ਚ। ਹੋਰ ਥੋੜੀ
ਓ ਭਾਈ, ਆਧਾਰ ਕਾਰਡ ਵਾਲੀ ਫੋਟੋ ਬਣਾ ਕੇ ਦੇਖੀ ਹੋਈ ਆ।
ਹੁਣ ਨਹੀਂ, ਹੁਣ ਤਾਂ ਕੁਛ ਹੋਰੇ ਲੱਗਦੀ ਐ, ਹੁਣ ਹੋਲੀ ਹੈਗੀ ਐ।
ਫੜਾ ਤੈਨੂੰ।
ਹਾਏ
ਇਹ ਜਾਣ ਕੇ ਕਹਿੰਦਾ ਮੇਰੀ ਭਾਬੀ ਘਰੇ ਨਹੀਂ। ਉਹ ਤੇਰੀ ਮੈਨੂੰ ਪਤਾ ਸਕੀਮ ਦਾ।
ਉਹ ਹੈ ਨਹੀਂ ਘਰ ਉਹ।
ਝੂਠ ਬੋਲਦਾ ਹੈ।
ਤੇ ਐਂ ਕਰੋ, ਦੇਖਿਆ ਉਹ ਜਾ ਕੇ। ਆ ਜਾ ਮੈਂ
ਕਿੱਥੇ ਗਈ? ਗਲੀ 'ਚ ਨਹੀਂ ਜਾਣਾ, ਮੈਂ ਕਿ ਦੇਖ ਕੇ ਆਊਗਾ।
ਹੈ ਨਹੀਂ।
ਕਿੱਥੇ ਗਈ?
ਉਹ ਬੇਬੰਦ ਕੋਲ।
ਸੱਚੀ ਹੋ?
ਹਾਂ, ਖੇਲੀ ਖੋਲੀ, ਖੇਲੀ ਹੋਲੀ
ਰੰਗ ਮੂੰਹ 'ਚ ਪਾਤਾ।
ਐ ਤਸੱਲੀ ਨਾਲ ਖੇਲੀ ਐ।
ਤਸੱਲੀ ਨਾਲ ਹੈ ਨਾ।
ਸ਼ਰਰਰਰਰਰਰ। ਦੱਸ ਸ਼ਰਰਰ ਏ
ਇਹ ਕੁੜੀ, ਇਹ ਕੁੜੀ, ਇਹ ਕੁੜੀ।
ਸ਼ਰਰਰਰਰਰਰ। ਸ਼ਰਰਰਰਰਰਰ।
ਉਹ ਡਰੀ ਵੀ ਆ ਰਹੀ ਤਾਂ ਡਰੀ ਵੀ ਜਮੀ ਵਿਚਾਰੀ। ਕੁਛ ਨਹੀਂ ਹੋਇਆ ਪੁੱਤ।
ਰੀਤ ਦਾ ਲੜਾਈ ਤੀ ਮੈਂ, ਰੀਤ ਲਿਬੜ ਗਈ।
ਮੈਂ ਨਹੀਂ ਆਈ ਵੀ।
ਹਾਂ, ਤੁਸੀਂ ਤਾਂ ਚੱਲ ਮੇਰੇ ਨਹਾਣ ਦਿਓ।
ਮੈਂ ਨਹਾਈ ਵੀ ਗਿਆ ਮੈਂ।
ਹਾਂ, ਨਾਤੇ ਵੇ ਤੇ ਤੁਸੀਂ।
ਨਾਤੀ ਤਾਂ ਸ਼ੁਭੂ ਦੇ ਬਰਾਬਰ ਆ।
ਸ਼ੁਰੂਆਤ ਭਾਈ ਨਾ ਕੀ ਨਾ ਕੀਤੀ ਤੀ ਕਮਲੀ ਲਾ ਕੇ ਆਏ ਨਾ ਤੁਸੀਂ।
ਉਹਨੇ ਪਹਿਲੇ ਹੀ ਦੇਖ ਲਿਆ, ਲੁੱਕ ਗਈ ਭਾਬੀ, ਮਾਰ ਗਈ ਦਵਾ ਆਪਣਾ ਬਈ। ਅੱਜ ਮੈਂ ਖੇਲਣ ਦੇ ਮੂਡ 'ਚ ਨਹੀਂ ਤਾਂ ਮੇਰਾ ਵੀ ਰੰਗ ਰੰਗਾ ਜੀ ਬਣਾਤਾ ਮੈਨੂੰ ਵੀ।
ਹਾਂ ਦੇਖ, ਤੇਰਾ ਇਹ ਬਣਾਇਆ ਵਾ।
ਤੁਸੀਂ ਕਹਿਣਾ ਤੁਸੀਂ ਤਾਂ ਕੁਛ ਜ਼ਿਆਦਾ ਹੀ ਬਣੇ ਪਏ ਆ। ਆ ਦੇਖੋ।
ਆਇਆ ਨਹੀਂ ਤਾਂ ਖੇਲਣ ਫਿਰ ਤਾਂ ਹੀ ਕਰਾਇਆ।
ਉਹ ਮੈਂ ਥੋੜਾ ਰੰਗ ਲਾਉਣਾ ਦਾ ਤੁਹਾਨੂੰ ਤਾਂ ਤੁਹਾਡੀਆਂ ਦਰਾਣੀਆਂ ਜਠਾਣੀਆਂ ਦੀ ਆਪਸੀ ਹੋਲੀ ਦੀ।
ਲੈ ਹੁਣ ਜਦ ਆਏ ਗਿਆ ਫਿਰ ਤਾਂ ਖੇਲਣਾ ਹੀ ਤਾਂ।
ਤੁਸੀਂ ਤਾਂ ਹੁਣ ਹੁਣ ਮੇਰੇ ਕੋਲ ਰੰਗ ਨਹੀਂ, ਮੈਂ ਤੈਨੂੰ ਵੀ ਲਪੇਟ ਦਿੰਦਾ ਭਾਬੀ। ਮੈਂ ਤਾਂ ਮਾਮੂਲੀ, ਮੈਂ ਤਾਂ ਆਹੀ ਚਲਾ ਸਕਦਾ ਹੁਣ। ਹੈਪੀ ਹੋਲੀ, ਹੈਪੀ ਹੋਲੀ, ਆਹੀ ਚੱਲੂਗਾ।
ਸਹੀ ਗੱਲ ਹੈ, ਸਹੀ ਗੱਲ ਹੈ।
ਹਾਏ ਹਾਏ
ਚੱਲ ਵਧੀਆ ਇੰਜੋਇਮੈਂਟ ਹੋ ਗਿਆ।
ਹਾਸੀ ਤਮਾਸੀ ਇੱਕ ਨਹੀਂ ਹੈ, ਇਹਨੂੰ ਕਹਿੰਦੇ ਰੌਣਕ ਮੇਲਾ।
ਹੋਰ ਕਿਆ ਲੈ ਜਾਣਾ ਆਪਾਂ ਨੇ ਇੱਥੇ ਤੇ।
ਹਾਂ,
ਹਾਏ ਹਾਏ।
ਆ ਤਾਂ ਜ਼ਿਆਦਾ ਹੀ ਹੋ ਗਿਆ।
ਸੁੱਖੋ ਭੈਣ ਜੀ ਰਹਿ ਗਈ, ਹੁਣ ਉਧਰ ਨਹੀਂ ਛਾਪਾ ਮਾਰਨਾ
ਸੁੱਖੋ ਭੈਣ ਜੀ ਨੂੰ ਮੈਂ ਕਿਹਾ ਤਾਂ ਆ ਜਾਓ, ਆਉਂਦੀ ਨਹੀਂ ਹੈਗੀ।
ਹੈ। ਚੱਲ ਚੱਲ, ਮੈਂ ਆਈ ਹੂੰ, ਮੈਂ ਆਪ ਕਰ ਦਵਾਂ।
ਚੱਲ ਚਲੋ ਚੱਲੀਏ।
ਚਲੋ,
ਚਲੋ ਚਲੋ, ਉੱਥੇ ਹੀ ਮਿਲਦੇ ਆ ਜੀ, ਚੱਲ ਗਏ ਹੁਣ ਦੁਬਾਰਾ।
ਕੁੰਡੇ ਲਾ ਦੋ, ਸਾਡੇ ਨਾਲ ਹੀ ਚੱਲਦੇ ਤੁਸੀਂ। ਕਲਰ ਲੈ ਲਓ।
ਕਲਰ ਤਾਂ ਮੈਂ ਲੈਣੀ ਆ, ਮੈਂ ਗੁੰਡਾ ਝੜ ਝੜੇ ਕਰਦੇ ਨੂੰ, ਝੜ ਝੜੇ ਕਰਦੇ ਨੂੰ।
ਮੈਨੂੰ ਪਤਾ।
ਮੈਨੂੰ ਕਿ ਲੱਗ ਜਾ।
ਨਾ ਨਾ ਨਾ, ਹੋਲੀ ਅੱਜ, ਹੋਲੀ ਅੱਜ।
ਇਹ ਫੁੱਦੂ।
ਕਿੱਥੇ ਤੇ ਲਾਵਾਂ?
ਉਹ ਕੱਪੜਿਆਂ 'ਚ ਪੈ ਗਿਆ।
ਇਹ ਲਾਈ ਦੇ। ਅੱਜ ਹੋਲੀ।
ਹੋਲੀ ਹੈ।
ਹਾਏ ਹਾਏ, ਸਿਰ 'ਚ ਪਾਇਆ।
ਚਲੋ, ਚੱਕ ਲੈ ਮੇਰੇ ਪੱਤੇ।
ਆ ਦੇ।
ਤੁਹਾਡਾ ਦੋਹਾਂ ਨਾਲ ਤਾਂ ਉਹ ਜ਼ਿਆਦਾ ਤਾਕਤਵਰ ਰਹਿ ਗਈ। ਦੇਖੋ, ਉਹਨੇ ਆਪਣੇ ਉਹ ਸਾਫ ਆ, ਤੁਸੀਂ ਦੋਹੇ ਲਿਬੜੀਆਂ ਹੋਈਆਂ।
ਕੋਈ ਗੱਲ ਨਹੀਂ, ਅਸੀਂ ਹਥਿਆਰਾਂ ਤੋਂ ਬਿਨਾਂ ਤੇ
ਅਸੀਂ ਹਲੀਮੀ ਵਰਤੀ, ਉਹ ਚੱਲ ਕੇ ਆਈ ਆ। ਅਸੀਂ ਹਲੇਮੀ
ਟ੍ਰੇਨ ਪਰ ਪੈਸੇ
ਖੋਲ ਲਫਾਫਾ, ਉਹਦੇ ਲਫਾਫਾ ਕੋਲ ਜਾ ਪੁੱਤ।
ਪਹਿਲੇ ਸ਼ੁਭੂ ਦੇ ਨਾਲ ਲਾਇਓ। ਬਚਣੀ ਨਹੀਂ
ਆ ਦੇਖ ਲੈ ਇੱਧਰ।
ਰਲਾ ਹੋਣੀ ਹੈ ਦੁਬਾਰਾ।
ਹਾਏ, ਸਾਹ ਚੜ ਗਿਆ ਤਿੰਨਾਂ ਨੂੰ, ਸਾਹ ਚੜ ਗਿਆ ਤਿੰਨਾਂ ਨੂੰ।
ਨਹੀਂ, ਉਹ ਵੀ ਨਾ ਹੋਣੀ ਆ ਦੁਬਾਰਾ, ਅਸੀਂ ਤਾਂ ਜਾਣਾ ਤਾਂ ਨਿਆਣੇ ਲੈਣ ਨਹਾਉਣਾ ਅਸੀਂ ਤਾਂ।
ਮੈਂ ਨਹੀਂ ਨਹਾਤੀ ਵੀ ਤੀ, ਮੈਂ ਨਹਾਤੀ ਵੀ ਤੀ। ਮੇਰੇ ਬੁਖਾਰ ਚੜਿਆ ਵਾ ਤਾਂ ਖੁਰਾਕ ਲੈ ਕੇ ਪਈ ਸੀ।
ਤਾਰਤਾ ਪਰ ਹੁਣ
ਐਤਕੀ ਖੇਲੇ ਨਹੀਂ ਤੇ।
ਵਾਲਾ।
ਮੈਂ ਵੀ ਚੁੱਪ ਕਰਕੇ ਬੈਠ ਗਈ ਸੀ।
ਉਹ ਚੱਲ ਆ ਦਿਨ ਨਿੱਤ ਆਉਣਾ,
ਆ ਦੇਖ ਲੈ ਸਿੰਬਰਿਆ ਵਾ ਤੁਹਾਡਾ।
ਨਾ ਇੱਥੇ ਝਾੜੂ ਲੱਗਣਾ ਤਾਂ ਬੈੱਡ ਲੋਡ ਕਰ ਦੇ ਦਿੱਤਾ, ਬੈੱਡ 'ਚ ਵੀ ਪੈ ਗਿਆ।
ਇਹ ਦਿਨ ਨਿੱਤ ਥੋੜਾ ਹੋਣਾ। ਇੱਥੇ ਤਾਂ ਅੰਦਰ ਦਾ ਕਲਰ ਹੀ ਕਲਰ ਹੋ ਗਿਆ ਬੱਲੇ।
ਕਲਰ ਏ ਕਲਰ ਬੈੱਡ ਦੇ ਵਿੱਚ ਦੇਖੋ।
ਆ ਕੱਪੜੇ
ਵਿੱਚ ਬੈਠੇ ਪਾਣੀ ਮੈਂ ਤਾਂ ਬਹੁਤ ਰੱਖੀ ਹੈ।
ਪੈ ਗਿਆ।
ਉਹ ਪੈ ਗਿਆ, ਕੱਪੜੇ ਚੱਕ ਕੇ ਝਾੜ ਦਿਓ ਇਹ।
ਕੋਈ ਨਾ।
ਉਹ ਚੱਲ ਕੋਈ ਨਹੀਂ।
ਕੋਈ ਨਹੀਂ। ਗਿੱਲਾ ਕੱਪੜਾ ਜਿਹਾ ਹਾਂ ਹਾਂ, ਕੋਈ ਨਾ।
ਹੋਲੀ ਐ, ਬੁਰਾ ਮਤ ਮਾਨੋ ਯਾਰ।
ਹੋਲੀ ਹੈ ਭਾਈ, ਹੋਲੀ।
ਵਿੱਕੀ ਸਿੰਘ ਦਾ ਪਿੱਛੇ ਤੇ ਹੀ ਮਰ ਲਿਆ ਉਹਦੀ ਭਾਬੀ ਨੇ।
ਪਤਾ ਨਹੀਂ ਇਹ ਦੋਏ ਜਾਣ ਆਇਆ ਹੈ, ਮੈਂ ਦੋਵਾਂ ਦੇ ਆਏ ਆ।
ਦੋਵੇਂ ਮਲ ਤੇ ਰੱਖ ਕੇ
ਦੋਏ।
ਮਹਿਕ ਆ ਗਿਆ ਉੱਥੀ ਅਮਨਾ।
ਆਮ ਤੇਰਾ
ਅਮਨ ਨੇ ਤਾਂ ਭੂਤਨੀ ਬਣਾਤੀ ਸੰਦੀਪ, ਫੋਟੋ ਉਹੀ ਲਾਉਣੀ ਮੈਂ।
ਆ ਦੇਖ ਮੇਰਾ ਹਾਲ, ਡਰ ਤਾਂ ਨਹੀਂ ਲੱਗਦਾ ਮੈਤੇ? ਜੇ ਲੱਗਦਾ ਤਾਂ ਮੈਂ ਤਾਂ ਖੁੰਝੇ ਲੱਗਿਆ।
ਤੇਰੇ ਘੱਟ ਲੱਗਿਆ ਵਾ। ਮੈਂ ਕਿਹਦਾ?
ਤੇਰੇ।
ਮੈਂ ਫਿਰ ਤੂੰ ਸਾਰੇ ਹੀ ਕੱਲੀ ਨੇ ਹਮਲਾ ਕਰਿਆ ਤੁਹਾਡੇ ਤੇ, ਦੇਖ ਲੈ।
ਪਰ ਤੂੰ ਮੰਨਦੇ ਆ ਤੈਨੂੰ ਬਈ, ਤੂੰ ਜਸਵੀਰ ਦੀ ਬਹੂ ਆ।
ਉਹ
ਪਤਾ ਕਿਆ ਕਰਤੀ, ਅਸੀਂ ਨਿਮਰਤਾ ਵਰਤੀ ਹੈ। ਮੈਂ ਨਿਮਰਤਾ ਕੋਈ ਨਹੀਂ ਵਰਤੀ, ਤੁਹਾਡੇ ਹੱਥਾਂ 'ਚ ਰੰਗੇ ਨਹੀਂ ਦੇ ਨੇ,
ਐ ਖੜ ਜਾ, ਉਹ ਨਿਮਰਤਾ ਮੈਂ ਦੱਸਦੀ ਆ ਕਾਹਤੇ ਵਰਤਦੀ ਆ। ਸੁਣੋ ਸੁਣੋ,
ਹੂੰ
ਮੈਨੂੰ ਪਤਾ ਵਾ।
ਨਿਮਰਤਾ ਤਾਂ ਵਰਤੀ, ਅਸੀਂ ਰੰਗ ਨਹੀਂ ਲਿਆਏ, ਅਸੀਂ ਹਥਿਆਰਾਂ ਤੋਂ
ਹਾਂ
ਮੈਂ ਫਿਰ ਰੰਗ ਲੈ ਕੇ ਆਈ ਸੀ।
ਬੁਝਾਤੇ। ਜੇ ਸਾਡੇ ਹੱਥ 'ਚ ਹਥਿਆਰ ਹੁੰਦੇ, ਅਸੀਂ ਵੀ ਕੁਝ ਕਰ ਦਿੰਦੇ।
ਇਹ ਵੀ ਗੱਲ ਹੈਗੀ ਆ।
ਸਾਡਾ ਕਰਨ ਸਾਡੇ ਘਰੇ ਨਹੀਂ, ਤਾਂ ਕਰਕੇ ਸਾਡੇ ਕੋਲ ਹਥਿਆਰ ਨਹੀਂ।
ਭਾਈ ਮੈਂ ਤਾਂ ਮੰਗਾ ਲਏ ਤੇ ਮੈਨੂੰ ਕੋਈ ਪਤਾ ਨਹੀਂ ਹੈਗਾ, ਮੈਂ ਕਿਹਾ ਕਿਸੇ ਟਾਈਮ ਛਾਪਾ ਪੈ ਸਕਦਾ।
ਹੂੰ
ਆਹ ਦੇਖ ਬਈ, ਆ ਤਿਆਰੀ ਕਰਕੇ ਰੱਖਦੀ ਆ ਜਾਨ ਮਾਲ ਦੀ ਘਰ ਵਾਲੀ।
ਮੈਂ ਖੜੀ ਉੱਥੇ ਤੀ ਰੰਗਾਂ ਦੇ ਕੋਲ।
ਐਤਕੀ ਸਾਡੀ ਬੱਸ ਵੀ ਮਤਲਬ ਸਾਫ਼ ਹੈ ਤਾਂ ਵੀ ਨਿਆਣੇ ਕਹਿੰਦੀ ਹੈ, ਅਸੀਂ ਵੀ ਖੇਲਣੀ।
ਮੈਂ ਵੀ ਨਹੀਂ ਤੀ ਖੇਲੀ, ਮੈਂ ਤਾਂ ਕੰਮ ਨਿਬੇੜ ਕੇ ਉਹ ਕਰ ਲਿਆ ਤਾ, ਨਹਾ ਧੋ ਕੇ ਬੈਠ ਗਈ।
ਆਪਾਂ ਪਿਛਲੀ ਵਾਰ ਵੀ ਨਹੀਂ ਖੇਡੀ, ਅਸੀਂ ਪਹਾੜ ਨੂੰ ਗਏ ਹੋਏ ਤੇ।
ਹਾਂ, ਪਿਛਲੀ
ਹਾਂ, ਪਿਛਲੀ ਵਾਰ ਹੋਲੇ ਮਹੱਲੇ ਨੂੰ ਅਸੀਂ ਪਾੜ ਦਿੱਤੇ।
ਹੋਰ ਅਸੀਂ ਪਹਾੜ ਨੂੰ ਗਏ ਤੇ ਤਿੰਨ ਚਾਰ ਦਿਨ ਮਾਮੀ ਛੱਡਣ ਗਏ ਤੇ।
ਵਾਰ ਤਿੰਨ ਚਾਰ ਦਿਨ ਨਾ ਮੇਲੇ ਨੂੰ ਨਹੀਂ, ਤੂੰ ਗਏ ਹੋਏ ਤੇ ਮੈਂ ਕਹਿੰਦੀ ਮੇਲਾ ਤਾਂ।
ਮਾਮੀ ਨੂੰ ਛੱਡਣ ਗਏ ਵੇ ਉੱਥੇ ਹੋਲੀ ਲੰਘ ਗਈ ਤੀ ਸਾਡੀ, ਹੋਲਾ ਮਹੱਲਾ ਵੀ ਉੱਥੇ ਹੀ ਲੰਘ ਗਿਆ ਤਾ
ਅੱਛਾ। ਅੱਛਾ।
ਹੋਲੀ ਵਾਲੇ ਦਿਨ ਵਾਪਸ ਤੇ ਸ਼ਾਮ ਤੱਕ ਕਰਨ ਨਾਲ ਆਏ ਤੇ ਆਪਾਂ।
ਸ਼ਾਇਦ। ਹਾਂ ਹੂੰ ਹੂੰ
ਚੱਲ ਕੋਈ ਹੁਣ
ਨਾ
ਬਾਈ ਬਾਈ ਤਾਂ ਭੱਜ ਗਿਆ।
ਇਹ ਬਾਬਾ ਪਹਿਲਾਂ ਪੁੱਛੀ ਹੋਏ ਤੇ ਹੱਲਾ ਪੈ ਜਾਣੀ।
ਬਾਈ ਦੇ ਮੈਂ ਰੰਗ ਲਾਤਾ ਨਾ, ਕਹਿੰਦਾ ਤੁਹਾਡਾ ਦਿਮਾਗ ਕੱਢ ਗਿਆ ਡੰਗਰ ਟੱਬਰ ਦਾ।
ਅਸੀਂ ਤੁਸੀਂ ਸਾਨੂੰ ਦੇਖਿਆ ਨਹੀਂ, ਅਸੀਂ ਤੁਹਾਨੂੰ ਮੈਨੂੰ ਲੱਗ ਕੇ ਦੇਖਿਆ ਪਹਿਲਾਂ,
ਬਾਅਦ ਚ ਦੇਖ ਲਿਆ ਇਹਨਾਂ ਨੇ,
ਨਾ ਜਦ ਤੁਸੀਂ ਆਈ ਜਾਂਦੀ ਦੇਖਿਆ,
ਬਾਅਦ ਚ
ਜਦ ਅੰਦਰ ਵੜਦੇ ਨੂੰ ਦੇਖ ਲਿਆ।
ਪਹਿਲਾਂ ਨਹੀਂ ਦੇਖਿਆ ਹੈਗਾ।
ਕਹਿੰਦੀ ਤੈਨੂੰ ਮੈਂ ਦੇਖ ਲਿਆ, ਤੂੰ ਫੜ ਲਈ। ਕਹਿੰਦੀ ਮੈਂ ਇਹਨੇ ਬਾਹਰ ਆ ਜਾਣ ਤਾਂ ਫਿਰ ਜ਼ਿਆਦਾ ਪਛਤਾਉਣਾ ਆਪਾਂ।
ਹੂੰ
ਚੱਲ
ਮੈਂ ਕਿਹਾ ਚੱਕ ਆਪਣਾ ਜੇਠ ਦੇ ਲੱਤ ਪਰ, ਮੈਂ ਕਿਹਾ ਬਾਪ ਨੂੰ ਵੀ ਲਾ ਦੇ ਰੰਗ।
ਚੱਲ
ਉਹ ਕਹਿੰਦਾ ਸੁੱਕਾ ਰੱਖਣਾ।
ਬਾਪ ਕਹਿੰਦਾ ਤੁਹਾਡਾ ਦਿਮਾਗ ਹਿੱਲ ਗਿਆ, ਡੰਗਰ ਆ ਤੁਸੀਂ। ਮੈਂ ਕਿਹਾ ਹੋਲੀ ਅੱਜ।
ਚਲੋ ਹਾਏ ਹਾਏ, ਚਾਹ ਬਣਾਈਏ।
ਚਲੋ ਕਰੋ ਤੁਸੀਂ ਗੱਲਾਂ ਬਾਤਾਂ ਆਪਣੀਆਂ।
ਬੁਖਾਰ ਜਾ ਹੋ ਗਿਆ ਵਾ, ਪਤਾ ਨਹੀਂ ਕਿਆ ਹੋਇਆ।
ਤਾਂ ਹਾਏ, ਇਹਦੇ ਵਿਚਾਰੀ ਦੇ ਇਹਦੇ ਨਵੀਆਂ ਫਾਕਾਂ ਜੀਆਂ ਪਾਈਆਂ ਦੇ ਮੇਰੇ ਪੁੱਤ ਦੇ। ਓਏ ਐਨੂੰ ਵੀ ਦੇਖ ਲਓ, ਐਨੂੰ ਵੀ ਦੇਖ ਲਓ, ਇਹ ਵੀ ਡਰੀ ਖੜੀ
ਕੱਲੀ ਮੈਂ ਤਾਂ ਜਾਣਾ ਕੱਪੜੇ।
ਇਹ ਆਏ ਡਰਦੀ ਹੈ।
ਐ, ਚੱਕ ਲਓ
ਇਹ ਡਰਦੀ ਹੈ।
ਆ ਪੁੱਤ ਆ ਆ।
ਜਾ।
ਚੱਲ ਪੁੱਤ ਨਾਈਏ, ਮੰਮੀ ਨੇ ਡਰਦੀ ਏ।
ਚੱਲ ਨਾ ਨਾ
ਨਾ ਪੁੱਤ, ਮੰਮੀ
ਮੰਮੀ ਮੰਮੀ
ਨਾ ਨਾ, ਫੇਰ ਆਉਣੀ ਆ।
ਇਹ ਡਰ ਗਈ ਹੈ।
ਅੱਲਾ
ਨਾ ਬੱਚੇ, ਤੇਰੀ ਮਾਂ ਨੇ ਨਾ ਰੋਜੀ ਹੋ ਜਾਣਾ। ਨੋਣੀ ਨੋਣੀ ਪੋ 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 ਪੋ।
ਜੇ ਅੱਖਾਂ ਵੀ ਨੀ ਚੱਕਦੀ।
ਪਾਰ ਨੂੰ ਚੱਕੀ ਫਿਰੂਗੀ।
ਹਾਂ।
ਇਹ ਫਰੈਕ ਅਸੀਂ ਹੁਣੇ ਪਾਈ ਤੀ ਰੈਗਿੰਗ ਕਰਾ ਕੇ।
ਉਹ ਉਹ ਤਾਂ ਤੁਸੀਂ
ਤੈਨੂੰ ਪਤਾ ਨਹੀਂ ਤਾਂ ਹੈਗਾ, ਤੂੰ ਨਾਲੇ ਹੋਲੀ ਖੇਲਣ ਜਾਂਦੀ, ਨਾਲੇ ਕੁੜੀ ਨੂੰ ਲੈ ਕੇ ਜਾਂਦੀ ਹੈ। ਹੈਂ?
ਇਹ ਕੁੜੀ ਸਾਡੇ ਮਗਰ ਲੱਗ ਗਈ,
ਰੋਣ ਲੱਗ ਗਈ ਨਾ, ਮੈਂ ਜਾਣਾ
ਹਾਂ, ਫੇਰ ਤਾਂ ਖੇਲਣੀ ਹੁੰਦੀ ਨਾ।
ਹੋਲੀ ਹੈ, ਬੁਰਾ ਮਤ ਮਾਨੋ ਯਾਰ, ਹੋਲੀ ਹੈ, ਹੋਲੀ ਹੈ। ਇਹਨੂੰ ਜਦ ਅਗਲੀ ਵਾਰ ਪਿੱਛੇ ਜਬ ਜਬ ਜਾਗਣਾ ਪਤਾ ਲੱਗਣਾ ਇਹਨੂੰ ਕੀ ਚੀਜ਼ ਆ ਹੋਲੀ।
ਹਾਂ।
ਹਾਂ
ਹੁਣ ਬੰਬਾਂ ਦਾ ਤਾਂ ਇਹਨੂੰ ਪਤਾ ਲੱਗਣ ਲੱਗ ਗਿਆ, ਪਤੰਗਾਂ ਦਾ ਪਤਾ ਲੱਗਣ ਲੱਗ ਗਿਆ, ਹਜੇ ਇਹਨੂੰ ਹੋਲੀ ਦਾ ਨਹੀਂ ਪਤਾ।
ਇਹ ਕੱਲ ਇਹਨਾਂ ਦੇ ਨਾਲ ਲੱਗੀ, ਕਹਿੰਦੀ ਮੈਂ ਤਾਂ ਗੱਡੀ 'ਚ ਬੈਠ ਕੇ ਜਾਣਾ ਏ।
ਹਾਂ, ਮੈਂ ਦੇਖੀ ਵੀਡੀਓ, ਉਹਦੇ ਵਿੱਚ ਉਤਰੇ ਨਾ ਗੱਡੀ 'ਚ ਤੇ ਰੋਣੇ ਲੱਗ ਗਈ।
ਮੈਨੂੰ ਕਹੀ ਜਾਵੇ, ਮੰਮੀ ਆ ਜਾ, ਬਹਿ ਜਾ, ਉਰੇ ਆ ਜਾ, ਚੱਲੀਏ ਆਪਾਂ।
ਨਹੀਂ, ਐ ਸੀਗਾ ਵੀ ਜਦ ਮੈਂ ਲੈ ਕੇ ਗਿਆ ਸੀਗਾ, ਵੀਰ ਜੀ ਨਾਲ ਫੋਟੋ ਖਿਚਾ ਲਈ ਗੱਡੀ 'ਤੇ ਖੜ ਕੇ।
ਹਾਂ,
ਆਪ ਕਹਿੰਦੇ ਫੋਟੋ, ਮੈਂ ਫੋਟੋ, ਮੈਂ ਮੇਰੀ ਫੋਟੋ ਖਿੱਚਦੀ।
ਚੁਸਤ ਤਾਂ ਬਥੇਰੀ ਆ ਮਹਾਰਾਜ ਦੀ
ਹਾਂ।
ਚਲੋ ਨਾ ਆਈਏ ਫਿਰ।
ਕਿਰਪਾ। ਤੁਹਾਡੇ ਰੌਲੇ ਗੋਲੇ ਤੇ ਡਰ ਗਈ, ਊਂ ਨਹੀਂ ਤੀ ਡਰੀ ਇਹ, ਜਾਂ ਰੌਲਾ ਜਿਹਾ ਪੈਂਦਾ ਤਾ ਨਾ ਤੁਹਾਡੇ 'ਤੇ ਰੰਗ ਰੁੰਗ ਪਾਉਂਦੀ ਸੀ।
ਇਹਨੂੰ ਐ ਹੋ ਗਿਆ ਲੜਨ ਲੱਗ ਗਏ।
ਇਹ ਲੱਕ ਹੱਲਾ ਜਿਹਾ ਬੋਲ ਗਿਆ ਨਾ।
ਹਾਂ, ਵੀ ਆ ਕਿਆ ਹੋ ਗਿਆ? ਉਹ ਬੱਪੂ ਕਾ ਹੋ ਗਿਆ?
ਹਮਲਾ।
ਹਾਂ, ਕਾ ਹੋਇਆ ਮੇਰੇ ਪੁੱਤ ਨੂੰ?
ਇਹ ਪਤਾ ਕਿਆ, ਇਹ ਰੌਲਾ ਪਾਉਂਦੀ ਜਾਵੇ, ਮੈਨੂੰ ਸੜਕ ਪਰ ਸੌਂਗੀ ਬੈਠੀ ਨੂੰ ਹੁੰਦਾ।
ਹਾਂ, ਸੁਸਤ
ਇਹ ਕਹਿੰਦੇ ਤੁਸੀਂ, ਮੈਂ ਕਿਹਾ ਨਹੀਂ ਵੀ ਕੋਈ ਨਾ, ਤੁਸੀਂ ਮਾੜਾ ਜਿਹਾ ਟਿੱਕਾ ਲਾਇਓ।
ਟਿੱਕਾ ਜਾਂ ਮਾੜਾ ਜਿਹਾ ਥੋੜਾ ਟਿੱਕਾ ਲੱਗਦਾ ਉੱਤੇ।
ਇਹ ਤਾਂ ਕੌਡੀਆਂ ਐ ਭਰੀ ਬੈਠੀ ਸੀ ਭਾਣਜੀ ਆਈ ਵਿੱਕੀ ਦਾ ਮੂੰਹ ਤਾਂ ਦੁੱਕੜ।
ਮਹਾ ਪਹਿਲਾਂ ਵਿੱਕੀ ਨੂੰ ਇਹ ਫੜਾ, ਜਿਹੜਾ ਹਿੱਟ ਕਰੀ ਜਾਂਦਾ।
ਉਹ ਮੈਂ ਕਿਨੇ ਲਜਾਤਾ ਸਾਨੂੰ, ਇਹ ਚੱਲੀ ਤਾਂ ਰਸੋਈ ਚ ਨੂੰ ਸੀ ਦੇਖਣ, ਲੱਭੋ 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 ਦੇਖਣ ਦੇ ਚ।
ਮੈਂ ਕਹਿੰਦਾ ਲੱਭੋ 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 ਲੱਭੋ, ਕਹਿੰਦਾ ਲੱਭੋ, ਮੇਰੀ ਮੰਮੀ ਨੂੰ ਵੀ ਲੱਭੋ।
ਇਹ ਮੈਂ ਵੀ ਲੁੱਕ ਗਈ ਇੱਥੇ।
ਹਾਂ।
ਉਹ ਲੱਭੀ ਗਿਆ ਸੀ।
ਕੋਈ ਕਹੇ ਥੱਲੇ ਗਈ, ਕੋਈ ਕਹੇ ਉੱਪਰ ਗਈ, ਕੋਈ ਕਹੇ।
ਔਰ ਰਸੋਈ ਚ ਗਿਰਿਆ ਨਾ ਲੱਭੀ ਹੈ ਨਹੀਂ, ਮੈਂ ਹੀ ਰੰਗ ਲੈ ਕੇ ਬਾਹਰ ਆ ਗਈ।
ਹਾਂ।
ਹੂੰ
ਨਹੀਂ।
ਨਾ ਮੈਂ ਆਉਂਦੀ ਸੀ ਮੁੜੀ ਗੱਡੀ ਤੇ ਸਾਰੇ ਗੇੜਾ ਗੇੜਾ ਦੇ ਕੇ।
ਹਾਂ, ਨਹੀਂ, ਤੂੰ ਅਮਨੇ ਨੂੰ ਚਿੰਬੜ ਗਈ ਤੀ।
ਅਮਨੇ ਨੂੰ ਮੈਂ ਕਹਿੰਦੀ ਸੀ ਲੈ ਬਾਈ ਤੇਰੇ ਵੀ ਲੱਗਦਾ ਰੰਗ।
ਇਹ ਅਮਨੇ ਨੂੰ ਚਿੰਬੜ ਗਈ, ਮੈਂ ਇੱਧਰ ਹਮਲਾ ਕਰਕੇ ਇੱਧਰ ਕਰਤਾ।
ਦੋ ਮਾਰ ਲਿਆ ਤੁਸੀਂ ਆਪਣਾ ਟਾਈਮ ਟੂ ਟਾਈਮ। ਚਲੋ ਵਧੀਆ ਰਿਹਾ ਪ੍ਰੋਗਰਾਮ ਤੁਹਾਡਾ।